ਬਹੁਤ ਸਾਰੇ ਸਟੂਡੈਂਟਸ ਹੋਣਗੇ ਜਿਹੜੇ ਬਾਹਰ ਤਾਂ ਜਾਣਾ ਚਾਹੁੰਦੇ ਨੇ ਪਰ ਬਿਨਾਂ ਆਈਲੈਟਸ ਤੋਂ। ਸੋ ਇਦਾਂ ਦੀਆਂ ਕਿਹੜੀਆਂ ਕੰਟਰੀਜ਼ ਨੇ ਜੋ ਬਿਨਾਂ ਆਈਲੈਟਸ ਦੇ ਵੀਜ਼ਾ ਦਿੰਦੀਆਂ ਨੇ?
ਵੈਸੇ ਸਿਮਰ ਜੀ, ਇੱਕ ਗੱਲ ਦੱਸੋ, ਤੁਸੀਂ ਕਰਨ ਕੀ ਜਾ ਰਹੇ ਹੋ? ਤੁਸੀਂ ਪੜ੍ਹਨ ਜਾ ਰਹੇ ਹੋ ਤਾਂ ਇੱਕ ਛੋਟੇ ਜਿਹੇ ਆਇਲਸ ਦੇ ਟੈਸਟ ਤੋਂ ਤੁਸੀਂ ਘਬਰਾ ਰਹੇ ਹੋ, ਤੇ ਅੱਗੇ ਫੋਰਨ 'ਚ ਜਾ ਕੇ ਪੜ੍ਹਾਈ ਕਿੱਦਾਂ ਕਰਨੀ? ਪਹਿਲਾ ਤਾਂ ਕੁਐਸਚਨ ਹੀ ਤੁਹਾਡਾ ਇੱਥੇ ਆ ਕੇ ਉਹਦੀ ਉਹਦੀ ਬ੍ਰੇਕ ਲੱਗ ਜਾਂਦੀ ਹੈ। ਦੂਸਰਾ ਇਹ ਕਿ ਤੁਸੀਂ ਕੰਟਰੀਆਂ ਪੁੱਛੀਆਂ, ਕੰਟਰੀਜ਼ ਦੇਣਗੀਆਂ ਤੁਹਾਨੂੰ ਵੀਜ਼ਾ, ਬਟ ਜਿਹੜਾ ਬੰਦਾ ਆਇਲਸ ਤੋਂ ਘਬਰਾ ਰਿਹਾ, ਉਹ ਅੱਗੇ ਪ੍ਰੋਗਰੈਸ ਕਿੱਦਾਂ ਕਰੇਗਾ? ਉਹਨੂੰ ਡਿਗਰੀ ਨਹੀਂ ਮਿਲਣੀ ਪ੍ਰੋਪਰ, ਉਹਨੂੰ ਅੱਛਾ ਕੋਰਸ ਨਹੀਂ ਮਿਲਣਾ। ਸੋ ਵੈਸੇ ਤਾਂ ਜਾਣਾ ਚਾਹੀਦਾ ਤੇ ਆਇਲਸ ਕਰਕੇ ਜਾਣਾ ਚਾਹੀਦਾ, ਤੁਹਾਡੇ ਬੈਂਡ ਅੱਛੇ ਹੋਣਗੇ ਤੇ ਤੁਹਾਨੂੰ ਨਾਲ ਦੀ ਨਾਲ ਯੂਨੀਵਰਸਿਟੀ ਤੇ ਕੋਰਸਿਸ ਵੀ ਅੱਛੇ ਮਿਲਣਗੇ। ਪਰ ਹਾਂ, ਬਹੁਤ ਸਾਰੀਆਂ ਇੱਦਾਂ ਦੀਆਂ ਯੂਨੀਵਰਸਿਟੀਜ਼ ਨੇ ਯੂਕੇ ਦੀਆਂ ਤੇ ਬਹੁਤ ਸਾਰੀਆਂ ਇੱਦਾਂ ਦੀਆਂ ਯੂਨੀਵਰਸਿਟੀਜ਼ ਨੇ ਯੂ ਐਸ ਦੀਆਂ, ਜਿੱਥੇ ਤੁਹਾਨੂੰ ਐਡਮਿਸ਼ਨ ਵੀ ਮਿਲ ਜਾਂਦੀ ਆ, ਵੀਜ਼ਾ ਵੀ ਹੋ ਜਾਂਦਾ, ਤੁਸੀਂ ਪਹੁੰਚ ਵੀ ਜਾਂਦੇ ਆ, ਬਟ ਜਾ ਕੇ ਪੜ੍ਹਾਈ ਪੰਜਾਬੀ 'ਚ ਤਾਂ ਹੋਣੀ ਨਹੀਂ।
ਕਰੈਕਟ।
ਕਰਨੀ ਤਾਂ ਫਿਰ ਇੰਗਲਿਸ਼ 'ਚ ਆ।
ਇੰਗਲਿਸ਼ ਚ ਪੈਣੀ ਹੈ।
ਸੋ ਕਿਉਂ ਨਾ ਆਇਲਸ ਕਰਕੇ ਜਾਇਆ ਜਾਵੇ ਔਰ ਜਾਇਆ ਇਸ ਤਰ੍ਹਾਂ ਜਾਵੇ ਕਿ ਉਹ ਸਟੱਡੀ ਦੀ ਵੈਲਿਊ ਅੱਛੀ ਹੋਵੇ, ਕਿਉਂਕਿ ਇੱਕ ਅੱਛੀ ਰੈਂਕਿੰਗ ਯੂਨੀਵਰਸਿਟੀ ਤੁਹਾਨੂੰ ਨਹੀਂ ਮਿਲ ਸਕਦੀ ਜਿੰਨਾ ਚਿਰ ਤੁਸੀਂ ਆਇਲਸ ਨਹੀਂ
ਆਈਲੈਟਸ ਨਹੀਂ ਕਰੋ। ਸੋ you suggest ਕਿ ਆਈਲੈਟਸ
ਕਰਕੇ ਜਾਓ।